ਐਸਪੀ ਸਾਹਿਬ ਨਾਲ ਗੱਲ ਕਰ। ਮੈਨੂੰ ਤਾਂ ਨਹੀਂ ਪਤਾ, ਜੇ ਮੈਂ ਤੇਰੀ ਗੱਲ ਕਰਾਉਣ ਲੱਗੀ, ਜੁਰਤ ਨਹੀਂ ਕਰਾਉਣ ਲੱਗੀ ਆ।
ਭੈਣ ਜੀ, ਭੈਣ ਜੀ, ਭੈਣ ਜੀ, ਭੈਣ ਜੀ, ਨਹੀਂ, ਇਦਾਂ ਨਹੀਂ, ਇਦਾਂ ਚੰਗਾ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ, ਚੰਗਾ ਨਹੀਂ ਲੱਗਦਾ ਫਿਰ।
ਤੂੰ ਬੋਲ, ਬਕਵਾਸ ਨਾ ਕਰ। ਬੰਦ ਕਰ।
ਤੁਸੀਂ ਗਲਤ ਬੋਲਦੇ ਹੋ।
ਵੀਡੀਓ ਬਣਾ ਤੂੰ ਆਪਣੀ ਵੀਡੀਓ।
ਬਣਾ, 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 ਬਣਾ।
ਵੀਡੀਓ ਬਣਾ ਇਹਨਾਂ ਦੀ।
ਉਹ ਚੱਲ ਕਾਕੇ।
ਫੁੱਦੂ ਬਣਾਈ ਜਾਂਦੇ ਇੱਥੇ ਲੋਕਾਂ ਨੂੰ ਖੜ ਕੇ। ਕਦੇ ਗਰੀਬਾਂ ਦੇ ਚਲਾਨ ਕੱਟ ਲਏ, ਕਦੇ ਅਮੀਰਾਂ ਦੇ ਚਲਾਨ ਕੱਟੇ ਤੁਸੀਂ।
ਸਰ, ਦੇਖ ਲਓ, ਵੀਡੀਓ ਬੰਦ ਕਰ।
ਬੰਦ ਕਰ ਇਹਨੂੰ। ਜੇ ਜ਼ਰੂਰਤ ਆ ਮੇਰੇ ਤੇ ਤਾਂ ਫੋਨ ਫੜਿਆ ਮੈਂ।
ਮੇਰੀ ਗੱਲ ਸੁਣ ਲਓ।
ਕੀ ਕਹਿ ਕੇ ਗੱਲ ਕਰ ਰਿਹਾ ਹੈ?
ਉਹਨਾਂ ਨੂੰ ਸੱਦੋ, ਅਫਸਰ ਸੱਦੋ ਆਪਣੇ,
ਸੱਦੋ, ਕਰ ਗੱਲ।
ਅਫਸਰ ਸੱਦੋ।
ਬਣਾ, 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 ਖੜੀ ਆ ਮੈਂ। ਬਣਾ, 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 ਤੂੰ ਬਣਾ। ਤੁਹਾਡੇ ਨਾਮ ਬੇਟ
ਭਾਜੀ, ਮੈਂ ਜੀ ਕਿਤੇ
ਕੀ ਕਹਿ ਕੇ ਗੱਲ ਕਰ ਰਿਹਾ ਹੈ?
ਭਾਜੀ ਨੇ ਹੈਲਮਟ ਲਾਇਆ ਸੀ ਨਾਲ ਸੀ ਜਿਹੜੇ। ਅਸੀਂ ਤਾਂ ਉਹਨਾਂ ਨੂੰ ਕਿਹਾ ਵੀ ਹੈਲਮਟ ਤੁਸੀਂ ਨਹੀਂ ਲਾਇਆ ਤੇ ਇਹ ਤਾਂ ਮੈਡਮ ਸਾਡੇ ਨਾਲ ਲੜਨ ਲੱਗ ਪਈ।
ਕੀ ਕਹਿ ਕੇ ਨਹੀਂ ਬੋਲ ਰਿਹਾ? ਗੱਲ ਕਰਾਉਣੀ ਹੈ, ਤੁਹਾਨੂੰ ਤਮੀਜ਼ ਹੀ ਨਹੀਂ ਬੋਲਣ ਦੀ।
ਇਹ ਕੌਣ ਹੈ ਮੈਡਮ?
ਹਾਂ, ਕੌਣ ਹੈ ਮੈਡਮ? ਤੈਨੂੰ ਬੋਲਣ ਦੀ ਤਮੀਜ਼ ਹੈ? ਤੂੰ ਰੋਡ ਤੇ ਖੜਾ।
ਮੈਡਮ ਕੌਣ ਹੈ ਸਰ? ਮੈਡਮ।
ਤੂੰ ਮੈਨੂੰ ਥਾਣੇ ਲੈ ਜਾਣਾ ਫੜ ਕੇ।
ਉਹ ਮੈਂ ਕਿਉਂ ਐਵੇਂ?
ਫੋਨ ਕੱਢ ਲੈ, ਮੈਂ ਤੈਨੂੰ ਕਿਹਾ। ਤੂੰ ਸੌਰੀ ਫੀਲ ਕਰੇਂਗਾ। ਹੁਣ ਵੀਡੀਓ ਤੂੰ ਬਣਾ ਇਹਨਾਂ ਦੀ।
ਨਹੀਂ ਸਰ।
ਵੀਡੀਓ ਬਣਾ ਇਹਨਾਂ ਦੀ, ਬਣਾ ਲੈ ਵੀਡੀਓ। ਤੂੰ ਵੀਡੀਓ ਕਿਉਂ ਨਹੀਂ ਬਣਾਉਂਦਾ?
ਪਿਓ ਨਾਲ ਗੱਲ ਕਰਾਉਣੀ, ਇਦਾਂ ਕਹਿੰਦੀ ਹੈ।
ਪਿਓ ਨਾਲ ਤੂੰ।
ਹੋਇਆ ਕੀ ਇੱਥੇ ਆਪਣੇ?
ਅਸੀਂ ਵੀਰ ਜੀ ਇੱਥੋਂ ਦੀ ਲੰਘ ਰਹੇ ਸੀ, ਚਾਰ ਜਣੇ, ਦੋ ਮੇਰੇ ਨਾਲ ਮੁਲਾਜ਼ਮ ਆ। ਅਸੀਂ ਉਧਰਲੀ ਸਾਈਡ ਸਾਨੂੰ।
ਕਿਹੜੇ ਮੁਲਾਜ਼ਮ?
ਇੱਕ ਇਹ ਮੁੰਡਾ ਖੜਾ, ਇੱਕ ਇੱਥੇ ਮੁਲਾਜ਼ਮ ਹੋਰ ਖੜਾ। ਅਸੀਂ ਨਾ, ਮੈਂ ਘਬਰਾਹਟ ਹੋਣ ਲੱਗੇ ਸੀ, ਸਾਰਾ ਦਿਨ ਮੁਲਾਜ਼ਮਾਂ।
ਨਹੀਂ, ਕਾਦੇ ਮੁਲਾਜ਼ਮ ਨੇ ਇਹ?
ਮੇਰੇ ਹਸਬੰਡ ਐਸਪੀ ਨੇ। ਇੱਥੋਂ ਦੀ ਲੰਘ ਰਹੇ ਸੀ, ਅਸੀਂ ਪਾਰਲਰ ਤੇ ਹੀ ਜਾਣਾ ਸੀ ਇੱਥੇ।
ਐਸਪੀ ਨੇ ਤੁਹਾਡੇ?
ਹਾਂ, ਮੇਰੇ ਹਸਬੰਡ ਐਸਪੀ ਨੇ।
ਕਿਹੜੇ? ਕਿਹੜੇ, ਕੀ ਨਾਮ ਹੈ?
ਮੈਂ ਉਹਨਾਂ ਦਾ ਨਾਮ ਨਹੀਂ ਦੱਸਣਾ ਚਾਹੁੰਦੀ, ਉਹ ਆ ਹੀ ਰਹੇ ਨੇ। ਸਾਨੂੰ ਚਾਰ ਦੋ ਜਣਿਆਂ ਨੂੰ ਰੋਕਿਆ। ਜਦੋਂ ਇਹਨੇ ਮੁੰਡੇ ਨੇ ਕਹਿਤਾ ਵੀ ਮੈਡਮ ਇੱਥੇ ਪਾਰਲਰ ਤੇ ਚੱਲੇ ਆ, ਚਲੋ ਕਹਿੰਦਾ ਜਾਓ, ਕਹਿੰਦਾ ਹੈਲਮਟ ਨਹੀਂ। ਅਸੀਂ ਆਖਿਆ ਚਲਾਨ ਕਰ ਦਿਓ। ਹੈਲਮਟ ਦਾ ਚਲਾਨ ਨਹੀਂ ਕਰਿਆ। ਇਹ ਇੱਧਰ ਖੜਾ ਬੋਲਦਾ, ਕਹਿੰਦਾ ਇੱਧਰ ਆ ਨਹੀਂ ਤੂੰ ਪਹਿਲਾਂ ਉੱਤਰ ਕੇ ਮੇਰੇ ਕੋਲ। ਉਹਨੂੰ ਪਤਾ ਨਹੀਂ ਸੀ ਵੀ ਅਫਸਰ ਦੇ ਘਰ ਵਾਲੀ ਆ। ਜੇ ਤਾਂ ਉਹਨੂੰ ਪਤਾ ਹੁੰਦਾ ਫਿਰ ਤਾਂ ਪਤੰਦਰ ਨੂੰ ਸਿੱਧਾ ਮੋੜਦਾ, ਕਿਉਂਕਿ ਉਹਨੂੰ ਪਤਾ ਹੀ ਨਹੀਂ ਸੀ। ਉਹਨੇ ਕਿਹਾ ਇੱਕ ਆਮ ਆ, ਲਾ ਲਓ ਪੈਸੇ ਆਪਾਂ। ਕਹਿੰਦਾ ਇੱਧਰ ਆ ਨਹੀਂ, ਮੈਨੂੰ ਬਦਤਮੀਜ਼ ਨਾਲ ਉਹ ਗੱਲਾਂ ਬੋਲਿਆ ਜਿਹੜੀਆਂ ਨਾ ਬੋਲਣੀਆਂ ਹੋਣ। ਬਸ ਆਹੀ ਗੱਲ ਹੋਈ ਆ। ਮੇਰਾ ਮੋਟਰਸਾਈਕਲ ਫੜ ਲਿਆ, ਮੈਨੂੰ ਐਂ ਘੇਰੀ ਜਾਂਦਾ। ਸਾਡੇ ਕੋਲ ਵੀਡੀਓ ਆ, ਅੰਕਲ ਜੀ ਨੂੰ ਵੀਡੀਓ ਦਿਖਾ ਚੁੱਕੇ ਹਾਂ ਅਸੀਂ। ਐਂ ਘੇਰ ਘੇਰ ਪੁਲਿਸ ਨੇ ਇਕੱਠੀ, ਇੱਕ ਆਹ ਨੀਲੀ ਪੱਗ ਵਾਲਾ, ਇਹ ਕਹਿੰਦਾ ਇਹਨੂੰ ਬੋਲਣ ਦੀ ਤਮੀਜ਼ ਹੀ ਨਹੀਂ। ਤੂੰ ਛੱਡ ਲਾ।
ਕਿੰਨੇ ਕੁ ਵਜੇ ਕੀ, ਕਿੰਨਾ ਕੁ ਵਜੇ ਹੋ ਗਿਆ ਟਾਈਮ?
ਅੱਧਾ ਘੰਟਾ ਹੋ ਗਿਆ ਰੋਕੀ ਖੜਿਆ। ਲੇਡੀਜ਼ ਪੁਲਿਸ ਨੂੰ ਕਹਿੰਦੇ ਆ, ਲੇਡੀਜ਼ ਪੁਲਿਸ ਨਹੀਂ ਜਾਊਗੀ, ਸਾਡੀ ਆ ਲੇਡੀਜ਼ ਪੁਲਿਸ।
ਭੈਣ ਜੀ, ਤੁਸੀਂ ਕਹਿੰਦੇ ਜੇ ਤੁਹਾਡੇ ਕੋਲ ਸੌਰੀ ਫੀਲ ਕਰ ਲੈਣ ਫਿਰ ਮਾਮਲਾ ਸੋਲਵ ਹੋ ਜਾਊਗਾ।
ਸੌਰੀ ਫੀਲ ਕੇ ਇਹ ਜਿਹੇ ਨੂੰ ਖੜਾ ਕੇ ਕੱਲ ਨੂੰ, ਅੱਜ ਤਾਂ ਮੈਨੂੰ ਬੋਲਿਆ, ਕੱਲ ਨੂੰ ਹੋਰ ਗਰੀਬਾਂ ਦੀਆਂ ਨੂੰ ਵੀ ਬੋਲਣਗੇ। ਮੈਥੋਂ ਤਾਂ ਇਹ ਸੌਰੀ ਫੀਲ ਕਰ ਲੂਗਾ। ਹੋਰ ਆਮ ਤਾਂ ਹੈ ਨਹੀਂ ਕੋਈ ਅਫਸਰ। ਅਸੀਂ ਤਾਂ ਕਦੇ ਨਿਕਲਣਾ, ਚਲੋ ਅੱਜ ਸੈਰ ਕਰਨ ਆ ਗਏ। ਜੇ ਵੀਰ ਜੀ ਕੋਈ ਹੋਰ ਹੋਵੇ, ਇਹ ਉਹਨਾਂ ਤੋਂ ਸੌਰੀ ਫੀਲ ਕਰਨਗੇ।
ਇਹ ਤਾਂ ਇੱਜ਼ਤ ਨੂੰ ਪੈਂਦੇ ਉਹਨਾਂ ਦੀਆਂ ਨੂੰ, ਭੈਣ ਚੋਦ ਦੀ ਨੀ।
ਨਹੀਂ, ਗਾਲ ਨਹੀਂ ਮੈਡਮ, ਗਾਲ ਨਹੀਂ, ਗਾਲ ਨਹੀਂ। ਤੁਸੀਂ ਵੈਸੇ ਦੱਸ ਦਿਓ ਕਿ ਆਹ ਬਦਤਮੀਜ਼ ਨੇ।
ਇਹ ਬੋਲੇ ਨੇ ਮੈਨੂੰ, ਜੇ ਮੈਨੂੰ ਬੋਲੇ ਨੇ ਮੈਂ ਤਾਂ ਬੋਲ ਇਹ ਹਰਪ੍ਰੀਤ, ਹਰਪ੍ਰੀਤ ਉਹ ਮੁਲਾਜ਼ਮ ਖੜਾ।
ਕੌਣ ਕਿਹਨੇ ਕਿਹਨੇ ਬੋਲਿਆ ਜੀ, ਕਿਹਨੇ ਬੋਲਿਆ? ਕਿਹੜਾ ਜੀ?
ਆ ਹਰਪ੍ਰੀਤ ਮੁਲਾਜ਼ਮ ਖੜਾ, ਇਹ ਕਸ਼ਤਾਰ ਵਾਲਾ। ਆ ਹਰਪ੍ਰੀਤ ਖੜਾ ਮੁਲਾਜ਼ਮ ਕਸ਼ਤਾਰ ਵਾਲਾ।
ਤੇ ਹੁਣ ਤੁਸੀਂ ਫਿਰ ਕੀ ਆਪਣੇ ਮੰਗ ਕੀ ਕਰਦੇ ਹੋ?
ਮੈਂ ਇਹ ਚਾਹੁੰਦੀ ਆ ਕਿ ਕਾਨੂੰਨ ਕਿੱਥੇ ਆ? ਕਾਨੂੰਨ ਕਿੱਥੇ ਆ? ਕਿ ਇੱਕ ਆਹ ਮੁਲਾਜ਼ਮ ਲੇਡੀ ਨੂੰ ਘੇਰ ਰਹੇ ਨੇ। ਕਾਨੂੰਨ ਕਿੱਥੇ ਆ? ਕਿੱਥੇ ਆ ਕਾਨੂੰਨ? ਕਿਉਂ ਨਹੀਂ ਲੈ ਉਹ ਭਗਵੰਤ ਮਾਨ ਸੋਚਦਾ ਕਿ ਲੇਡੀਜ਼ ਨੂੰ ਬੰਦੀ ਘੇਰੀ ਜਾਂਦੇ ਨੇ? ਬੰਦਿਆਂ ਦਾ ਤਾਂ ਫਰਜ਼ ਹੀ ਨਹੀਂ। ਲੇਡੀਜ਼ ਪੁਲਿਸ ਸੁੰਨ ਹੋਈ ਖੜੀ ਆ, ਬੰਦੇ ਜੱਫਾ ਪਾਉਂਦੇ ਨੇ।
ਤੁਹਾਨੂੰ ਕੀ ਲੱਗਦਾ ਮੈਡਮ, ਲੇਡੀਜ਼ ਪੁਲਿਸ ਹੋਣੀ ਚਾਹੀਦੀ ਸੀ ਇਹਨਾਂ ਨਾਲ?
ਹਰਪ੍ਰੀਤ ਜੀ, ਹੋਇਆ ਕੀ ਆਪਣੇ ਜਿਹੜੀ ਇੱਥੇ ਗੱਲ ਕੀ ਹੋਇਆ, ਕੀ ਐਗਜ਼ੈਕਟਲੀ ਜੋ ਉਹਨਾਂ ਨੇ ਕਹਿ ਰਹੇ ਕਿ ਉਹ ਆਪਣੇ ਹਾਂਜੀ।
ਮੋਟਰਸਾਈਕਲ ਦੇ ਦੋ ਮੈਂਬਰ ਆ ਰਹੇ ਸੀਗੇ। ਹੈਲਮਟ ਮੁੰਡਾ ਸੀਗਾ, ਇਸ ਕਰਕੇ ਰੋਕਿਆ, ਆਪਣੇ ਸੁਖਦੀਪ ਸਿੰਘ ਹੌਲਦਾਰ ਨੇ ਰੋਕਿਆ ਤੇ ਇਹ ਉੱਥੇ ਜਾ ਕੇ ਕਹਿੰਦੇ ਵੀ ਦਵਾਈ ਲੈਣ ਜਾਂਦੀ, ਕੁਛ ਤਾਂ ਦੱਸਿਆ ਵੀ ਹੈਲਮਟ ਮੈਂ ਨਹੀਂ ਪਾਉਣਾ, ਲੋਕਲ ਐ, ਮੈਂ ਨਹੀਂ ਪਾਉਣਾ ਹੈਲਮਟ, ਤੁਸੀਂ ਹੋਰ ਜਾਂਦੀ ਐ ਇੱਦਾਂ। ਹੁਣ ਮੈਂ ਤੁਸੀਂ ਇੱਧਰ ਆ ਜਾਓ, ਮੈਂ ਇੱਦਾਂ ਹੀ ਕਿਹਾ ਬਸ। ਇਹ ਮੈਨੂੰ ਹੁਣ ਕਹਿੰਦੇ ਤੁਸੀਂ ਮੈਨੂੰ ਨੀ ਕਰਕੇ ਬੋਲਿਆ। ਮੈਂ ਨਹੀਂ ਬੋਲਿਆ। ਮੈਂ ਸਿਰਫ ਇਹਨੂੰ ਕਿਹਾ ਵੀ ਇੱਧਰ ਆ ਜਾਓ ਤੁਸੀਂ।
ਉਹਨਾਂ ਦਾ ਇਹ ਕਹਿਣਾ ਹੈਗਾ ਕਿ ਅਸੀਂ ਹੈਲਮਟ ਦਾ ਚਲਾਨ ਕਰਾਉਣ ਨੂੰ ਤਿਆਰ ਹੈ, ਕਰ ਦਿਓ ਚਲਾਨ, ਪਰ ਮੇਰੇ ਨਾਲ ਬੱਚੀ
ਜਿਹੜੇ ਕਹਿੰਦੇ ਮਿਸਬੀਹੇਵ।
ਮੇਰੇ ਕੋਲ ਸਰ ਵੀਡੀਓ ਹੈ ਨਾ, ਜੋ ਮੈਨੂੰ ਕਹਿੰਦੀ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆ। ਮੈਂ ਵੀਡੀਓ ਸਾਰੀ ਬਣਾਈ, ਮੋਬਾਈਲ ਖੋਲਿਆ, ਹੌਲਦਾਰ ਸਾਹਿਬ ਦਾ ਮੋਬਾਈਲ ਖੋਲਿਆ ਨੇ।
ਅੱਛਾ ਜੀ।
ਮੋਬਾਈਲ ਲੈ ਕੇ ਚੱਲੇ ਸੀ, ਮੈਂ ਗਾਂਹ ਮੈਂ ਮੋਬਾਈਲ ਲੈਣ ਜਾਣ।
ਸਰ, ਕਿੰਨੇ ਮੁਲਾਜ਼ਮ ਸੀਗੇ ਇੱਥੇ?
ਤਿੰਨ ਮੁਲਾਜ਼ਮ, ਤਿੰਨ ਮੁਲਾਜ਼ਮ।
ਸਰ, ਤੁਹਾਡੇ ਤੇ ਸਪੈਸੀਫਿਕ ਉਹ ਕਹਿ ਰਹੇ ਨਾ, ਗੁੱਸਾ ਹੋ ਰਿਹਾ ਨਾ ਬਾਕੀ।
ਉਹ ਸਰ, ਮੈਂ ਤਾਂ ਕਹਿਣਾ ਵੀ ਇੱਧਰ ਆ ਜਾਓ, ਮੈਂ ਕਿਹਾ ਜਾਣ ਨਹੀਂ ਦੇਣਾ। ਮੋਬਾਈਲ ਜੋ ਖੋਲਿਆ ਸੀ ਇਹਨਾਂ ਨੇ, ਮੋਬਾਈਲ ਲੈ ਕੇ ਚੱਲੇ ਸੀਗੇ, ਮੈਂ ਮੋਬਾਈਲ ਲੈ ਕੇ ਮੈਂ ਨਹੀਂ ਜਾਣ ਦੇਣਾ। ਬਸ ਮੈਂ ਰੋਕਿਆ ਇਹਨਾਂ ਨੂੰ, ਮੈਂ ਵੀ ਤੁਸੀਂ ਇੱਦਾਂ ਨਹੀਂ ਜਾ ਸਕਦੇ, ਮੋਬਾਈਲ ਲੈ ਕੇ ਜਾ ਨਹੀਂ ਸਕਦੇ। ਇਹਨਾਂ ਨੂੰ ਮੈਂ ਰੋਕਿਆ ਜਦੋਂ, ਇਹ ਮੈਨੂੰ ਕਹਿੰਦਾ ਤੁਸੀਂ ਮੈਨੂੰ ਜੱਫੀ ਹਾਂਜੀ।
ਤੁਹਾਡੇ ਮੁਲਾਜ਼ਮ ਦਾ ਮੋਬਾਈਲ ਸੀਗਾ ਜੀ? ਮੁਲਾਜ਼ਮ ਦਾ ਮੋਬਾਈਲ ਸੀਗਾ?
ਮੇਰੇ ਮੁਲਾਜ਼ਮ ਦਾ ਮੋਬਾਈਲ ਸੀਗਾ, ਇਹਨਾਂ ਨੇ ਖੋਲਿਆ ਸੀਗਾ।
ਹੁਣ ਵਾਪਸ ਲੈ ਲਿਆ ਜੀ?
ਹੁਣ ਵਾਪਸ ਲਿਆ ਆਇਆ, ਪੁਲਿਸ ਵਾਲੇ ਆਈਆਂ, ਲੇਡੀ ਪੁਲਿਸ ਆਈ ਆ।
ਤੇ ਜਿਹੜੇ
ਆ ਮੇਰੇ ਕੋਲ ਮੋਟਰਸਾਈਕਲ ਬਾਉਂਡ ਹੈ ਦਾ ਹਾਂ ਲੈ।
ਬੌਂਡ ਹੈ।
ਕਿੰਨੇ ਜਾਣੇ ਸੀਗੇ ਮੋਟਰਸਾਈਕਲ ਤੇ ਆਪਣੇ?
ਇਹਨੇ ਹੈਲਮਟ, ਲਾਇਸੈਂਸ ਤੇ ਮਿਸਬਿਹੇਵ ਕੀਤਾ ਮੇਰੇ ਨਾਲ ਇਹਨੇ।
ਅੱਛਾ ਜੀ, ਤੇ ਜਿਹੜੇ ਉਹ ਕਹਿ ਰਹੇ ਕਿ ਆਪਣੇ ਪੁਲਿਸ ਅਫਸਰ ਦੇ ਆਪਣੇ ਹੈਗੇ ਰਿਲੇਟਿਵ ਹੈਗੇ ਨੇ, ਘਰ ਹੈਗੇ ਉਹ?
ਸੱਚਾਈ ਨਹੀਂ ਆ ਰਹੀ ਸਾਹਮਣੇ ਅਜੇ ਤੱਕ।
ਹਾਂ।
ਸਾਹਿਬ ਦੇ ਕਹਿੰਦੇ ਮਿਸੀ ਨੇ।
ਤਾਂ ਸਰ, ਸੱਚਾਈ ਨਹੀਂ ਆਈ, ਜਦ ਦੱਸਣ ਕਿਹੜੇ ਐਸਪੀ ਸਾਹਿਬ ਦਾ ਨਾਂ ਲੈਣਾ, ਮੈਨੂੰ ਦੱਸਣ ਫਿਰ ਸਾਨੂੰ।
ਕਹਿੰਦੇ ਦੋ ਮੇਰੇ ਨਾਲ ਸਰਕਾਰੀ
ਸਰ, ਤੁਸੀਂ ਪੁੱਛ ਲਓ ਕਿਹੜੇ ਅਫਸਰ ਦਾ ਨਾਂ ਲੈਂਦੇ ਆ, ਨਾਂ ਹੀ ਲੈ ਰਹੇ ਨਾ, ਦੱਸ ਤੇ।
ਜਿਵੇਂ ਉਹ ਕਹਿ ਰਹੇ ਦੋ ਮੁਲਾਜ਼ਮ ਮੇਰੇ ਨਾਲ ਸੀ, ਕੌਣ ਸੀਗੇ ਜੀ ਉਹ?
ਮੁਲਾਜ਼ਮ ਉਹ ਦੱਸਣ ਨਹੀਂ, ਆਪਾਂ ਨਾਂ ਹੀ ਦੱਸਦੇ ਮੁਲਾਜ਼ਮ ਉਹ ਦੱਸਣ। ਤੁਸੀਂ ਪੁੱਛ ਲਓ, ਉਹ ਮੁਲਾਜ਼ਮ ਖਲੋਤੇ ਆ, ਉਹਨੂੰ ਪੁੱਛ ਲਓ। ਸਿਵਲ 'ਚ ਹੀ ਆ ਬੰਦੇ ਉਹ।
ਨਹੀਂ ਨਹੀਂ ਸਰ, ਸੀਗੇ ਪੁਲਿਸ ਮੁਲਾਜ਼ਮ।
ਪਤਾ ਨਹੀਂ ਕੌਣ ਆ, ਪਤਾ ਨਹੀਂ।
ਦੋ ਲੇਡੀਜ਼ ਸੀਗੇ ਇਹ, ਦੋ ਮੈਡਮਾਂ ਸੀ, ਇੱਕ ਐਕਟਿਵਾ
ਦੋ ਮੈਂਬਰ ਸੀਗੇ ਉਹ ਖਲੋਤੇ ਆ, ਤੁਸੀਂ ਪੁੱਛ ਲਓ ਵੀ ਕਿਹੜੇ ਅਫਸਰ ਕਿੱਥੋਂ ਦੇ ਰਹਿਣ ਵਾਲੇ, ਕਿਹੜੇ ਮੁਲਾਜ਼ਮ ਆ, ਹਨਾ, ਤੇ ਪੁੱਛ ਲਓ ਸਾਰੇ ਨਾਲ, ਕੋਈ ਗੱਲ ਨਹੀਂ।
ਹੁਣ ਆਪਣੇ ਕੀ ਮਾਮਲਾ ਸੌਰਟ ਆਊਟ ਕਿਵੇਂ ਹੁੰਦਾ ਨਜ਼ਰ ਆ ਰਿਹਾ ਹੈ?
ਮੋਟਰਸਾਈਕਲ ਬਾਈਕ ਇਹਨਾਂ ਨੇ ਬੰਦ ਕੀਤੀ ਆ, ਆਪਣੇ ਅਫਸਰ ਸਾਹਿਬਾਂ ਨੂੰ ਦੱਸ ਦਿੱਤਾ ਆ ਵੀ ਮੇਰਾ ਲੇਡੀ ਬੋਲ ਰਿਹਾ, ਇਹ ਆਪਣੇ ਆਪ ਨੂੰ ਵਾਈਫ ਦੱਸਦੇ ਆ ਕਿਸੇ ਅਫਸਰ ਦੀ, ਪਰ ਕਿਸੇ ਅਫਸਰ ਨਾਲ ਗੱਲ ਨਹੀਂ ਕਰਾਈ ਉਹਨੇ।
ਨਹੀਂ ਸਰ, ਮੈਂ ਕਹਿੰਦਾ ਵੀ ਅਗਰ ਮਾਮਲਾ ਸੋਲਵ ਹੋ ਸਕਦਾ ਜਿਵੇਂ ਕੇਸ ਹੈ।
ਕਿ ਹੁਣ
ਸਰ, ਮੈਂ ਮੋਟਰਸਾਈਕਲ ਬੰਦ ਕਰਕੇ ਥਾਣੇ ਵਿੱਚ
ਨਹੀਂ, ਉਹ ਤਾਂ ਕਹਿੰਦੇ ਚਲਾਨ ਕਰਦੇ, ਉਹ ਤਾਂ ਮੈਂ ਨਹੀਂ ਕਰਦਾ।
ਹਾਂ, ਉਹ ਚੀਜ਼ਾਂ ਕਰ ਲਈ, ਪਰ ਕਹਿੰਦੇ ਇੱਕ ਜਿਹੜਾ ਮਿਸਬੀਹੇਵ
ਡੀਜੀਪੀ ਦੇ ਪੇਸ਼ੀ ਭੁਗਤਾਂਗੇ ਤੇ ਪਰਚਾ ਕਰਾਂਗੀ। ਮੈਂ ਭਗਵੰਤ ਮਾਨ ਦੀ ਨਾਲ ਰਹਿੰਦੀ ਆ, ਮੈਂ ਤੁਹਾਡੇ ਪਰਚਾ ਕਰਾਉਂਗੀ।
ਭਗਵੰਤ ਮਾਨ ਦੇ ਨਾਲ ਰਹਿੰਦੀ ਨਹੀਂ।
ਨਹੀਂ, ਉਹਨਾਂ ਨੇ ਆਪਣੇ ਜੋ
ਮੈਂਬਰ ਆ ਮੈਂ ਸਰਕਾਰ ਦੀ।
ਉਹਨਾਂ ਨੇ ਕਿਹਾ ਸਰਕਾਰ ਜਿਹੜੀ ਹੈ ਮਾਨ ਸਾਹਿਬ ਦੀ ਹੈਗੀ ਹੈ ਉਹ
ਸਰ, ਤੁਸੀਂ ਬਾਅਦ ਲੇਟ ਆਏ ਹੋ, ਉਹ ਬਹੁਤ ਕੁਝ ਬੋਲੇ।
ਨਹੀਂ, ਹੁਣ ਦੀ ਸਟੇਟਮੈਂਟ ਹੈ ਕਿ ਵੀ ਉਹ ਕਿੱਥੇ ਹੈ ਮਾਨ ਸਰਕਾਰ ਜਿਹੜੇ ਬੋਲਦੇ ਨੇ ਕਿ ਲੇਡੀਜ਼ ਦੇ ਨਾਲ ਕਦੀ ਕੋਈ ਬਦਤਮੀਜ਼ੀ ਨਹੀਂ ਹੋਏਗੀ?
ਨਹੀਂ, ਅਸੀਂ ਬਦਤਮੀਜ਼ੀ ਕੀਤੀ ਨਹੀਂ ਕੋਈ।
ਮੇਰੇ ਨਾਲ ਅਬਿਊਜ਼ ਲੈਂਗੁਏਜ ਵਿੱਚ ਗੱਲ ਕੀਤੀ।
ਨਹੀਂ, ਮੈਂ ਨਹੀਂ ਕੀਤੀ ਬਦਤਮੀਜ਼ੀ ਕਿਸੇ ਨਾ ਮੇਰੇ ਮੈਂਬਰ ਨੇ ਕੀਤੀ ਆ, ਨਾ ਕਿਸੇ ਮੁਲਾਜ਼ਮ ਨੇ ਕੀਤੀ ਆ। ਮੈਨੂੰ ਉਹ ਕਹਿੰਦੀ ਮੈਂ ਤੁਹਾਡੇ ਪਿਓ ਨਾਲ ਗੱਲ ਕਰਾਉਂਦੀ ਆ। ਅਸੀਂ ਇਸ ਕਰਕੇ ਜਦੋਂ ਮੋਬਾਈਲ ਖੋਲਿਆ ਇਹਨੇ, ਫਿਰ ਮੈਂ ਰੋਕਿਆ, ਮੈਂ ਨਹੀਂ ਤੁਸੀਂ ਜਾਣਾ ਨਹੀਂ ਗਾ।
ਉਹ ਫਿਰ ਹੋਰ ਵੀ ਕਹਿੰਦੇ ਵੀ ਸਾਡੇ ਨਾਲ ਜਿਹੜੇ ਉਹਨਾਂ ਦੇ ਜਿਹੜੇ ਸੀਗੇ ਹਾਵ ਭਾਵ ਜਿਹੜੇ ਸੀਗੇ, ਬੋਡੀ ਲੈਂਗੁਏਜ ਸੀ ਠੀਕ ਨਹੀਂ ਸੀ, ਜੋ ਕਹਿ ਰਹੇ ਨੇ ਜੋ
ਉਹ ਸਾਰਾ ਇਲਜ਼ਾਮ ਲਾ ਰਹੀ ਆ। ਹੁਣ ਉੱਥੇ ਇੱਥੇ ਸਰ ਕਿੰਨੇ ਬੰਦੇ ਖਲੋਤੇ ਆ, ਭਾਜੀ ਖਲੋਤੇ ਆ, ਉਹ ਕਲਾਨ ਮੁੰਡਾ, ਉਹ ਕਿਤਾਬਾਂ ਮੰਗਣ ਵਾਲਾ, ਉਹਨੂੰ ਪੁੱਛ ਲਓ, ਵੇਚਣ ਵਾਲਾ, ਕਿੰਨੇ ਬੰਦੇ ਖਲੋਤੇ ਆ, ਲਾ ਰਹੇ ਇਲਜ਼ਾਮ ਲਾ ਰਹੀ ਆ, ਮਰਜ਼ੀ ਪੁੱਛ ਲਓ।
ਠੀਕ ਹੈ, ਜਿਹੜੀ ਤੁਸੀਂ ਕਾਰਵਾਈ ਕਰਨੀ, ਕਾਨੂੰਨੀ ਕਾਰਵਾਈ, ਉਹ ਤਾਂ ਕਰਤੀ, ਜਿਹੜੇ ਮਿਸ ਵੀ ਐਲੀਗੇਸ਼ਨ ਹੈ ਉਹਦੇ ਫਿਰ ਕਿਵੇਂ ਨਿਪਟਾਰਾ ਹੋਏਗਾ?
ਉਹ ਲੈ ਉਹ ਲਾ ਰਹੇ ਨੇ ਮੇਰੇ ਤੇ ਵੀ ਐਲੀਗੇਸ਼ਨ ਵੀ ਮੈਨੂੰ ਕਹਿੰਦੇ ਤੂੰ ਰੋਕਿਆ, ਮੈਨੂੰ ਏਦਾਂ ਜੱਫੀ ਪਾਉਣ ਲੱਗੇ, ਪਰ ਆਪਾਂ ਇਹੋ ਜਿਹੀ ਗੱਲ ਨਹੀਂ ਕੀਤੀ, ਉਹ ਝੂਠ ਲਾ ਰਹੇ ਆ। ਆਹ ਮੁੰਡਾ ਹੈਗਾ ਇੱਥੇ, ਬੜੇ ਮੈਂਬਰ ਹੈਗੇ ਇੱਥੇ, ਸਾਡੇ ਕੋਲ ਹੀ ਕਿਤਾਬਾਂ ਵੇਚਦਾ ਇਹਨੂੰ।
ਇਹਨਾਂ ਨੇ ਕਿਹਾ ਹਾਂਜੀ।
ਇੱਥੇ ਰੋਜ਼ ਹੁੰਦੇ ਆ ਜੀ ਇੱਥੇ? ਅੱਛਾ ਜੀ।
ਇਹਨਾਂ ਨੇ ਕਿਹਾ ਤੂੰ ਹੈਲਮਟ ਨਹੀਂ ਪਾਇਆ ਤੇ ਉਹ ਆਂਦੇ ਕਹਿੰਦੇ ਮੈਂ ਲੋਕਲ ਆ। ਇਹਨਾਂ ਨੇ ਕੋਈ ਗਲਤ ਕੋਈ ਗਲਤ ਗੱਲ ਨਹੀਂ ਕਹੀ ਤੇ ਬਾਅਦ ਚੋਂ ਆਂਦੇ ਕਹਿੰਦੇ ਮੇਰੇ ਪਿਓ ਨਾਲ ਗੱਲ ਕਰੋ।
ਲੋਕਲ, ਹਾਂ, ਇੱਥੇ ਕਿੰਨੇ
ਇਹਨਾਂ ਨੇ ਕੋਈ ਗਲਤ ਨਹੀਂ ਕਹੀ, ਉਹਨਾਂ ਨੇ ਆਪਣੀ ਡਿਊਟੀ ਨਿਭਾਈ, ਕੋਈ ਗਲਤ ਗੱਲ ਨਹੀਂ ਕਹੀ। ਮੈਂ ਰੋਜ਼ ਹੀ ਇੱਥੇ ਕੰਮ ਕਰਦਾ, ਰੋਜ਼ ਹੀ ਇਹਨਾਂ ਨੂੰ ਦੇਖਦਾ, ਇਹ ਕੋਈ ਗਲਤ ਗੱਲ ਨਹੀਂ ਕਰਦੇ।
ਤੁਸੀਂ ਭਾਜੀ ਨੂੰ ਜਾਣਦੇ ਹੋ?
ਹਾਂਜੀ, ਇਹ ਰੋਜ਼ ਹੀ ਇੱਥੇ ਹਾਂਜੀ, ਕਦੀ।
ਰੋਜ਼ ਮਿਲਦੇ ਹੋ ਤੁਸੀਂ?
ਜਿਹੜਾ ਬੇਟਾ ਸੀਗਾ ਉਹਨੇ ਹੈਲਮਟ ਨਹੀਂ ਪਾਇਆ। ਅਸੀਂ ਉਹਨਾਂ ਨੂੰ ਕਿਹਾ ਭਾਜੀ ਹੈਲਮਟ, ਕਹਿੰਦੇ ਭਾਜੀ ਹੈਲਮਟ ਨਹੀਂ, ਲਾਇਸੈਂਸ ਕਹਿੰਦੇ ਨਹੀਂ ਹੈਗਾ। ਤੇ ਅਸੀਂ ਕਿਹਾ ਭਾਜੀ ਗੱਡੀ ਸਾਈਡ ਤੇ ਲਾਓ। ਇਹ ਕਹਿੰਦੇ ਵੀ ਮੈਡਮ ਕੀ ਕਹਿੰਦੇ ਆ ਸਾਹਿਬ, ਸਾਡੇ ਇੰਚਾਰਜ ਕਹਿੰਦੇ ਮੈਡਮ ਕੀ ਕਹਿੰਦੇ ਆ। ਮੈਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਹੈਲਮਟ ਹੈ ਨਹੀਂ।
ਇਹ ਗੱਲ ਕਿਹੜੇ ਅਫਸਰ ਨਾਲ ਕਰਾਈ ਤੁਸੀਂ? ਉਹ ਕਹਿ ਰਹੇ
ਨਹੀਂ, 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 ਨਹੀਂ। ਤੇ ਬਾਅਦ ਦੇ ਵਿੱਚ ਮੈਡਮ ਕੁੱਟਿਆ, ਕੁੱਟਿਆ ਸਾਡੇ ਇੰਚਾਰਜ ਨੂੰ ਕੁੱਟਿਆ, ਆਪਣੇ ਪਿਓ ਨਾਲ ਗੱਲ ਕਰ ਤੂੰ ਕੁੱਤਾ, ਯਾਨੀ ਕਿ ਸਾਰੀ ਪੁਲਿਸ ਨੂੰ ਇਹੋ ਜਿਹਾ ਨੇ ਹਨਾ, ਯਾਨੀ ਕਿ ਛੱਡੇ ਹੀ ਦਿਓ ਭਾਜੀ, ਗੱਲਾਂ ਕਰਨ ਵਾਲੀਆਂ ਭਾਜੀ ਇੱਥੇ ਭਾਜੀ ਹੁਣੀ ਖੜੇ ਨਾ।
ਤੂੰ ਉਸੇ ਟਾਈਮ ਫੋਨ ਕਰ।
ਜਿਵੇਂ ਉਹ ਕਹਿ ਰਹੇ ਕਿ ਐਸਪੀ ਉਹਨਾਂ ਦੇ ਘਰ ਵਾਲੇ, ਮਤਲਬ ਤਾਂ ਲੱਗਦਾ ਕਿ ਆਪਣੇ ਇਸ ਤਰੀਕੇ ਨਾਲ ਕੋਈ ਕਰਦਾ।
ਨਹੀਂ ਭਾਜੀ, ਨਹੀਂ ਭਾਜੀ,
ਇਹ ਗੱਲ ਕਰਾਈ ਗਈ
ਨਾ ਨਹੀਂ ਦੱਸਦੇ ਸਾਨੂੰ।
ਇਹਨਾਂ ਨੂੰ ਪੁੱਛੋ।
ਤੁਹਾਡੇ ਅਫਸਰਾਂ ਨਾਲ ਗੱਲ ਕਰਾਈ ਕਿਸੇ ਨਾਲ ਉਹਨਾਂ ਨੇ ਤੁਹਾਡੇ ਨਾਲ?
ਉਹ ਕਿਸੇ ਤੁਸੀਂ ਇੱਕ ਚੀਜ਼ ਦੱਸੋ, ਉਹਨਾਂ ਨੇ ਕਿਸੇ ਨਾਲ ਵੀ ਗੱਲ ਕਰਾਈ ਤੁਹਾਡੀ? ਕਿਸੇ ਨਾਲ ਵੀ ਗੱਲ ਕਰਾਈ?
ਰਹੇ ਸੀ।
ਨਹੀਂ, ਗੱਲ ਨਹੀਂ ਕਰਾਈ ਕਿਸੇ ਨਾਲ।
ਕਿਸੇ ਨਾਲ ਵੀ ਨਹੀਂ ਕਰਾਈ ਗੱਲ ਜੀ?
ਮੇਰੀ ਗੱਲ ਨਹੀਂ ਹੋਈ।
ਨਹੀਂ, ਉਹ ਕਹਿ ਰਹੇ, ਮੈਨੂੰ ਕਹਿ ਰਹੇ ਕਿ ਚੱਲ ਜਾਓ, ਚੱਲ ਜਾਓ, ਚੱਲ ਜਾਓ, ਛੱਡਦੇ ਸੀਗੇ।
ਨਹੀਂ, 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 ਮੈਂ ਕਿਹਾ ਤੁਸੀਂ ਇੱਧਰ ਆ ਜਾਓ, ਉੱਥੇ ਰੋਡ ਤੇ ਖਲੋਤੇ ਨਾ, ਮੈਂ ਕਿਹਾ ਤੁਸੀਂ ਇੱਧਰ ਆ ਜਾਓ, ਤੇ ਉਹ ਕਹਿੰਦਾ ਤੁਸੀਂ ਮੈਨੂੰ ਕਿਹਾ ਨਹੀਂ ਆ ਜਾਓ, ਮੈਂ ਇੱਧਰ ਨਹੀਂ, ਮੈਂ ਕਿਹਾ
ਪਹਿਲਾਂ ਗੱਲ ਹੋ ਗਈ, ਉਹ ਤਾਂ ਜਦੋਂ ਵੱਧ ਗਿਆ ਰੌਲਾ ਉਦੋਂ ਆਏ ਨੇ।
ਜਿਹੜੇ ਨਾਲ
ਉਹ ਤਾਂ ਉਦੋਂ ਆਏ ਨੇ, ਪਹਿਲਾਂ ਤਾਂ ਇਹਨਾਂ ਦੀ ਗੱਲ ਹੋ ਗਈ ਸੀ, ਇਹ ਭੇਜ ਰਹੇ ਸੀ।
ਜਿਹੜਾ ਬੇਟਾ ਸੀਗਾ, ਉਹਨੇ ਹੈਲਮਟ ਨਹੀਂ ਪਾਇਆ। ਅਸੀਂ ਉਹਨਾਂ ਨੂੰ ਕਿਹਾ, ਭਾਜੀ ਹੈਲਮਟ। ਕਹਿੰਦੇ, ਭਾਜੀ ਹੈਲਮਟ ਨਹੀਂ, ਲਾਇਸੈਂਸ? ਕਹਿੰਦੇ ਨਹੀਂ ਹੈਗਾ। ਤੇ ਅਸੀਂ ਕਿਹਾ, ਭਾਜੀ ਗੱਡੀ ਸਾਈਡ ਤੇ ਲਾਓ। ਇਹ ਕਹਿੰਦੇ ਵੀ ਮੈਡਮ ਕੀ ਕਹਿੰਦੇ ਆ ਸਾਹਿਬ, ਸਾਡੇ ਇੰਚਾਰਜ ਕਹਿੰਦੇ, ਮੈਡਮ ਕੀ ਕਹਿੰਦੇ ਆ? ਮੈਂ ਕਿਹਾ ਚੱਲ ਕੋਈ ਗੱਲ ਨਹੀਂ ਯਾਰ, ਹੈਲਮਟ ਹੈ ਨਹੀਂ।
ਇਹ ਗੱਲ ਕਿਹੜੀ ਅਫਸਰ ਨਾਲ ਕਰਾਈ ਤੁਸੀਂ? ਉਹ ਕਹਿ ਰਹੇ ਅਫਸਰ ਨਾਲ ਗੱਲ ਕਰਾਈ।
ਨਹੀਂ, ਤੇ ਬਾਅਦ ਦੇ ਵਿੱਚ ਮੈਡਮ ਕੁੱਟਿਆ, ਕੁੱਟਿਆ ਸਾਡੇ ਇੰਚਾਰਜ ਨੂੰ ਕੁੱਟਿਆ, ਆਪਣੇ ਪਿਓ ਨਾਲ ਗੱਲ ਕਰ ਤੂੰ ਕੁੱਤਾ।
ਉਸੇ ਟਾਈਮ ਫੋਨ ਕਰ।
ਯਾਨੀ ਕਿ ਸਾਰੀ ਪੁਲਿਸ ਨੂੰ ਇਹੋ ਜਿਹਾ ਨੇ ਹਨਾ, ਯਾਨੀ ਕਿ ਛੱਡੇ ਹੀ ਦਿਓ ਭਾਜੀ, ਗੱਲਾਂ ਕਰਨ ਵਾਲੀਆਂ ਭਾਜੀ ਇੱਥੇ ਭਾਜੀ ਹੁਣੀ ਖੜੇ ਨਾ।
ਜਿਵੇਂ ਉਹ ਕਹਿ ਰਹੇ ਕਿ ਐਸਪੀ ਉਹਨਾਂ ਦੇ ਘਰ ਵਾਲੇ, ਮਤਲਬ ਤਾਂ ਲੱਗਦਾ ਕਿ ਆਪਣੇ ਇਸ ਤਰੀਕੇ ਨਾਲ ਕੋਈ
ਨਹੀਂ ਭਾਜੀ, ਨਹੀਂ ਭਾਜੀ।
ਇਹ ਗੱਲ ਕਰਾਈ ਗਈ ਆ?
ਨਾ ਨਹੀਂ ਦੱਸਦੇ ਸਾਨੂੰ।
ਤੁਹਾਡੇ ਅਫਸਰਾਂ ਨਾਲ ਗੱਲ ਕਰਾਈ ਕਿਸੇ ਨਾਲ ਉਹਨਾਂ ਨੇ ਤੁਹਾਡੇ ਨਾਲ?
ਤੁਸੀਂ ਇੱਕ ਚੀਜ਼ ਦੱਸੋ, ਉਹਨਾਂ ਨੇ ਕਿਸੇ ਨਾਲ ਵੀ ਗੱਲ ਕਰਾਈ ਤੁਹਾਡੀ? ਕਿਸੇ ਨਾਲ ਵੀ ਗੱਲ ਕਰਾਈ?
ਨਹੀਂ, ਗੱਲ ਨਹੀਂ ਕਰਾਈ ਕਿਸੇ ਨਾਲ।
ਕਿਸੇ ਨਾਲ ਵੀ ਨਹੀਂ ਕਰਾਈ ਗੱਲ ਜੀ?
ਮੇਰੀ ਗੱਲ ਨਹੀਂ ਹੋਈ।
ਨਹੀਂ, ਉਹ ਕਹਿ ਰਹੇ, ਮੈਨੂੰ ਕਹਿ ਰਹੇ ਕਿ ਚੱਲ ਜਾਓ, ਚੱਲ ਜਾਓ, ਚੱਲ ਜਾਓ, ਛੱਡਦੇ ਸੀਗੇ।
ਨਹੀਂ, ਮੈਂ ਕਿਹਾ ਤੁਸੀਂ ਇੱਧਰ ਆ ਜਾਓ, ਉੱਥੇ ਰੋਡ ਤੇ ਤੁਸੀਂ ਨਾ, ਮੈਂ ਕਿਹਾ ਤੁਸੀਂ ਇੱਧਰ ਆ ਜਾਓ, ਤੇ ਉਹ ਕਹਿੰਦਾ ਤੁਸੀਂ ਮੈਨੂੰ ਕਿਹਾ ਨਹੀਂ ਆ ਜਾਓ, ਮੈਂ ਇੱਧਰ ਨਹੀਂ, ਮੈਂ ਕਿਹਾ।
ਪਹਿਲਾਂ ਗੱਲ ਹੋ ਗਈ, ਉਹ ਤਾਂ ਜਦੋਂ ਵੱਧ ਗਿਆ ਰੌਲਾ ਉਦੋਂ ਆਏ ਨੇ।
ਜਿਹੜੇ ਨਾਲ
ਉਹ ਤਾਂ ਉਦੋਂ ਆਏ ਨੇ, ਪਹਿਲਾਂ ਤਾਂ ਇਹਨਾਂ ਦੀ ਗੱਲ ਹੋ ਗਈ ਸੀ, ਇਹ ਭੇਜ ਰਹੇ ਸੀ।